ਤੇ ਮੱਜਾ ਮੱਜ ਨੇ ਦੋ ਜਣੇ ਖੋਲੀਆਂ ਪੈਰ ਤੇਰਾ ਲਗਾ 8 ਨੰਬਰ ਦੀ ਚਪਲ ਜੀ ਮੇਰਾ ਨਹੀਂ ਮੈਂ ਕੋਣੀ ਕੋਈ ਬੰਦਾ ਹੀ ਕੋਈ ਨਾਲ ਸਾਡੇ ਪਿੰਡ ਦਾ ਬੰਦਾ ਨਹੀਂ ਵੇ ਰਾਜਪੁਰ ਦਾ ਫੋਨ ਤੇ ਗੱਲ ਕਹਿੰਦਾ ਹੁੰਦੀ ਤੇਰੀ ਉਹ ਚੁੱਪ ਉਹ ਫੋਨ ਤੇ ਗੱਲ ਕਹਿੰਦਾ ਹੁੰਦੀ ਤੇਰੀ ਗੋਪੀ ਨਾ ਇਹ ਗੱਲ ਗੋਪੀ ਨੂੰ ਕਿਹਦਾ ਫੋਨ ਆਉਂਦਾ ਸੀ ਤੇਰੇ ਪੱਲੇ ਲੱਖੇ ਦਾ ਲੱਖੇ ਦਾ ਤੂੰ ਸਾਡੇ ਪਿੰਡ ਸਵੇਆਂ ਚ ਗੱਡੀ ਲਿਆਂਦੀ ਪਹਿਲਾਂ ਉਹ ਚੁੱਪ ਸਾਡੇ ਪਿੰਡ ਸਵੇਆਂ ਗੱਡੀ ਕਹਿੰਦੇ ਨਾ ਦੀ ਗੋਪੀ ਨਾ ਤੂੰ ਤੇ ਲੱਖਾ ਸਵੇਆਂ ਚ ਮੱਝ ਬੱਧੀ ਹਾਏ ਇਹ ਨਹੀਂ ਇਹ ਤਾਂ ਦੇ ਕੋ ਉੱਥੇ ਨਹੀਂ ਚੜੀ ਤਾਂ ਉਥੇ ਤੇ ਖੜੀ ਨਾ ਮੱਝ ਤੁਸੀਂ ਫੇਰ ਤੋਂ ਨਦੀ ਜਾ ਕੇ ਮਾਜ ਗੱਬਣ ਮਾਜ ਮਾਰਤੀ ਆ ਤੋ ਤੀਲੇ ਹਰ ਕੀ ਕਰਦੇ 2 ਲੱਖ ਦੀ ਮਾਜ ਆ ਮੇਰੀ ਚੰਨਾ ਜਵਾਨ ਤੂੰ ਭੈ ਚੰਗੇ ਭਲੇ ਕਰਦਾ ਚੰਗੇ ਭਲੇ ਦੁੱਖ ਹਰਦਾ ਹਾਂਜੀ ਸਰ ਕੀ ਤੁਹਾਡਾ ਨਾਮ ਕਿਹੜਾ ਪਿੰਡ ਹੈ ਗੁਰਸ਼ਿੰਦਰ ਸਿੰਘ ਨਾਂਜੀ ਮੇਰਾ ਰਾਜਪੁਰ ਪਿੰਡ ਆ ਆਪਣਾ ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾਂ ਆਪਣੇ ਮਾਜ ਖੋਲ ਕੇ ਲੈ ਗਏ ਇਹ ਤੇ ਮਾਜ ਖੋਲ ਕੇ ਲੈ ਕੇ ਆਪਣੇ ਕੋਈ ਮੁੰਡੇ ਰਾਤ ਥੋਰੀ ਕਰਕੇ ਲੈ ਗਏ ਇਥੋਂ ਆਪਾਂ ਇਹਦਾ ਕੁਤਵਾਲੀ ਪਰਚਾ ਵੀ ਦਰਜ ਕਰਵਾਇਆ ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਲੈ ਕੇ ਅਸੀਂ ਵੀ ਇਹਨਾਂ ਦੀ ਭਾਲ ਕੀਤੀ ਮਤਲਬ ਤੁਸੀਂ ਖੁਦ ਆਪ ਆਪ ਭਾਲ ਕੀਤੀ ਤੇ ਭਾਲ ਕਰਕੇ ਨਾਲ ਸਾਡੇ ਚਲੋ ਪੁਲਿਸ ਦਾ ਸਹਿਯੋਗ ਹੈ ਸਾਡੇ ਨਾਲ ਤੇ ਭਾਲ ਕਰਕੇ ਅਸੀਂ ਬੰਦੇ ਲੱਭੇ ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਹੈ ਜੀ ਨਹੀਂ ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ ਬਸ ਜੀ ਐਦਾਂ ਹੀ ਉਹਨਾਂ ਦੀ ਪੈੜ ਤੇ ਵੇ ਇਦਾਂ ਲੱਭਦੇ ਰਹੇ ਦੋ ਚਾਰ ਦਿਨ ਕੈਮਰੇ ਫੋਲੇ ਪਿੰਡਾਂ ਦੇ ਆਸੇ ਪਾਸਿਓਂ ਤੇ ਕੈਮਰਿਆਂ ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ ਉਹ ਜਿਹੜੇ ਕਥਿਤ ਚੋਰ ਸੀ ਤੁਹਾਡੇ ਇੱਥੇ ਪਹਿਲਾਂ ਕੰਮ ਕਰਨ ਆਉਂਦੇ ਰਿਹਾ ਮੇਰੇ ਉਹ ਮਹੀਨਾ ਪਹਿਲਾਂ ਜੀ ਖਾਦ ਪਾ ਕੇ ਗਿਆ ਸੀ ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਕਰਕੇ ਲੈ ਗਿਆ ਮਤਲਬ ਤੁਹਾਨੂੰ ਉਹਨਾਂ ਨੂੰ ਉਹਨਾਂ ਤੇ ਸ਼ੱਕ ਸੀਗਾ ਮੈਨੂੰ ਉੱਤੇ ਸ਼ੱਕ ਸੀ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ ਵੀ ਨਸ਼ੇ ਪੱਤੇ ਦਾ ਆਦੀ ਆ ਵੀ ਇਦਾਂ ਦੇ ਕੰਮ ਕਰਦਾ ਵਾ ਪੁਲਿਸ ਦਾ ਕਿਉਂ ਜਸ ਜੋ ਰਿਆਤ ਨਾਲ ਪੁਲਿਸ ਦਾ ਜੋ ਬਹੁਤ ਵਧੀਆ ਹੈ ਸਾਡੇ ਨਾਲ ਆਪਣੇ ਪਹਿਲੋਂ ਗੋਤਵਾਲੀ ਵਾਲਿਆਂ ਦਾ ਫਿਰ ਆਪਾਂ ਉਹਨਾਂ ਨੂੰ ਸੀਐਸ ਸਟਾਫ 'ਚ ਦਰਖਾਹਿ ਦਿੱਤੀ ਵੀ ਆਪਣੇ ਉਹ ਥਾਂ ਸੀਐਸ ਸਟਾਫ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ ਉਹਨਾਂ ਨੇ ਬਹੁਤ ਸਾਥ ਦਿੱਤਾ ਆਪਣਾ ਤੇ ਪੁਲਿਸ ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਫਰਾਦ ਕੀਤੇ ਸਾਹਮਣੇ ਆਏ ਹੁਣ ਮੰਨਣ ਤਾਂ ਦੇ ਲਾਗੇ ਲਾਗੇ ਅਸੀਂ ਕਾਫੀ ਚੋਰੀਆਂ ਕੀਤੀਆਂ ਵਾ ਤੇ ਬਾਕੀ ਹੁਣ ਇਹ ਤਾਂ ਚਲੋ ਮੁਲਾਜ਼ਮਾਂ ਨੇ ਆਪੇ ਬਣਾ ਲੈਣਾ ਜੀ ਇਸ ਤੁਹਾਡੇ ਇਲਾਕੇ ਚ ਪਹਿਲਾਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾ ਜਿਹੀ ਹੋ ਰਹੀਆਂ ਸੀ ਕਿ ਵਾਰਦਾਤਾ ਸਾਡੇ ਲਾਗੇ ਲਾਗੇ ਬਹੁਤ ਹੋ ਰਹੀਆਂ ਹੈ ਜਿੱਦਾਂ ਸਾਡੇ ਲਾਗੇ ਪਹਾਣੇ ਆ ਪੋਰਾ ਡੇ ਦੇ ਬਹੁਤ ਚੋਰੀਆਂ ਇਹਨਾਂ ਕੀਤੀਆਂ ਮੰਨ ਵੀ ਰਹੇ ਹੈ ਵੀ ਅਸੀਂ ਲਾਗੇ ਲਾਗੇ ਮੱਜਾਂ ਖੋਲੀਆਂ ਤੇ ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਦਾ ਹੋਇਆ ਸੀਗਾ ਆਪਣੀ ਮੱਜ ਇਹ ਲੱਖ ਸਵਾ ਲੱਖ ਦੀ ਮੱਜ ਇਹ ਲਿਆਂਦੀ ਵੀ ਹੁਣ ਗੱਬਣੇ ਗਾਂ ਸੋਣ ਵਾਲੀ ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਜ ਲਿਆਂਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ ਵੇ ਗਾਂ ਕਿਵੇਂ ਹੋਰ ਦਾ ਨੁਕਸਾਨ ਨਾ ਇਹ ਹੋਵੇ